ਗੁਰੂ ਰੂਪ ਗੁਰੂ ਪਿਆਰੀ ਗੁਰੂ ਸਵਾਰੀ ਸਾਧ ਸੰਗਤ ਜੀਓ, ਅੰਮ੍ਰਿਤ ਵੇਲੇ ਜਾਗ ਕੇ ਸਤਿਗੁਰਾਂ ਦੇ ਪਵਿੱਤਰ ਦਰ ਦੇ ਉੱਤੇ ਹਾਜ਼ਰੀਆਂ ਲਵਾ ਰਹੇ ਹਾਂ। ਜਿੰਨੇ ਸਰੀਰ ਆਪਾਂ ਜੁੜ ਬੈਠੇ ਹਾਂ, ਗੁਰੂ ਸ਼ਬਦ ਦੀ ਵਿਚਾਰ ਲੜੀਵਾਰ ਵਿਆਖਿਆ ਜੋ ਸ਼ਹੀਦਾਂ ਦੇ ਸਰਤਾਜ ਸਤਿਗੁਰੂ ਗੁਰੂ ਅਰਜਨ ਦੇਵ ਜੀ ਮਹਾਰਾਜ ਜੀ ਦੀ ਪਾਵਨ ਪਵਿੱਤਰ ਗੁਰਬਾਣੀ ਸੁਖਮਨੀ ਸਾਹਿਬ ਦੇ ਵਿੱਚੋਂ ਚੱਲ ਰਹੀ ਹੈ ਜੀ। ਆਓ ਜੀ ਆਪਾਂ ਕੱਲ ਛੇਵੇਂ ਪਦ ਦੀ ਵਿਚਾਰ ਰਲ ਮਿਲ ਕੇ ਕੀਤੀ ਹੈ। ਸੱਤਵਾਂ ਤੇ ਅੱਠਵਾਂ ਪਦ ਵਿਚਾਰਨਾ ਹੈ। ਪਹਿਲਾਂ ਪਾਠ ਕਰ ਲਈਏ ਜੀ ਆਪਾਂ ਸੱਤਵੇਂ ਪਦ ਦਾ। ਰਹਿਤ ਅਵਰ ਕਛ ਅਵਰ ਕਮਾਵਤ, ਮਨ ਨਹੀਂ ਪ੍ਰੀਤ ਮੁਖੋਂ ਗੰਢ ਲਾਵਤ। ਜਾਣਨ ਹਾਰ ਪ੍ਰਭੂ ਪਰਬੀਣਾ, ਬਾਹਰ ਭੇਖ ਨ ਕਾਹੂ ਭੀਨ। ਅਵਰ ਉਪਦੇਸੈ ਆਪ ਨਾ ਕਰੈ, ਆਵਤ ਜਾਵਤ ਜਨਮੈ ਮਰੈ। ਜਿਸ ਕੈ ਅੰਤਰ ਬਸੈ ਨਿਰੰਕਾਰ, ਤਿਸ ਕੀ ਸੀਖ ਤਰੈ ਸੰਸਾਰ। ਜੋ ਤੁਮ ਭਾਨੇ ਤਿਨ ਪ੍ਰਭ ਜਾਤਾ, ਨਾਨਕ ਉਣ ਜਨ ਚਰਨ ਪਰਾਤਾ। ਇਹ ਹੈ ਜੀ ਸੱਤਵਾਂ ਪਦ। ਗੁਰੂ ਅਰਜਨ ਦੇਵ ਜੀ ਮਹਾਰਾਜ ਕਹਿੰਦੇ, ਰਹਿਤ ਅਵਰ ਕਛ ਅਵਰ ਕਮਾਵਤ। ਅਸਲ ਵਿੱਚ ਆਪਾਂ ਸਾਰੇ ਆ ਗਏ ਜੀ ਇਹਦੇ ਵਿੱਚ, ਜਿੰਨੇ ਗਿਆਨੀ ਹੈ, ਜਿੰਨੇ ਗ੍ਰੰਥੀ ਹੈ, ਰਾਗੀ ਹੈ, ਢਾਡੀ ਹੈ, ਪ੍ਰਚਾਰਕ ਹੈ, ਜਿੰਨੇ ਵੀ ਆਪਾਂ ਭਾਈ ਘਰਾਂ ਵਿੱਚ ਰਹਿੰਦੇ ਹਾਂ, ਸਾਰੇ ਆ ਗਏ ਜਿਹਦੇ ਵਿੱਚ ਰਹਿਤ ਅਵਰ ਕਛ ਅਵਰ ਕਮਾਵਤ। ਗੁਰੂ ਜੀ ਕਹਿੰਦੇ ਤੇਰੀ ਜਿਹੜੀ ਰਹਿਣੀ ਹੈ ਨਾ, ਜੋ ਤੇਰੀ ਜੀਵਨ ਦੀ ਮਰਿਆਦਾ ਹੈਗੀ, ਉਹ ਕੁਝ ਹੋਰ ਹੈ, ਜਿਉਣ ਦਾ ਢੰਗ ਤੇਰਾ ਹੋਰ ਹੈ।
ਤੇ ਕਮਾਉਂਦਾ ਕੁਝ ਹੋਰ ਹੈ। ਕਈ ਵਾਰੀ ਨਾ ਪਿਆਰੋ ਇਕੱਲਾ ਭੇਖ ਹੁੰਦਾ ਬੰਦੇ ਦੇ ਕੋਲੇ ਤੇ ਗੱਲਾਂ ਕਰਨੀਆਂ ਵੱਡੀਆਂ। ਗੁਰੂ ਜੀ ਕਹਿੰਦੇ ਤੇਰੇ ਕੋਲੇ ਇਕੱਲਾ ਭੇਖ ਹੈ ਉਤਲਾ ਤੇ ਗੱਲਾਂ ਤੂੰ ਵੱਡੀਆਂ ਕਰਦਾ ਫਿਰਦਾ ਹੈ। ਰਹਿਤ ਅਵਰ ਕਛ ਅਵਰ ਕਮਾਵ, ਅੰਦਰੋਂ ਕੁਝ ਤੂੰ ਹੋਰ ਕਮਾਉਣਾ ਹੈ। ਤੇਰੀ ਜਿਹੜੀ ਅੰਦਰਲੀ ਕਮਾਈ ਹੈ ਨਾ, ਲਓ ਜੀ ਧਿਆਨ ਰੱਖਿਓ ਆਪਦੇ ਮਨ ਦੇ ਉੱਤੇ ਸਾਰੇ, ਜਿੰਨੇ ਸਰੀਰ ਆਪਾਂ ਬੈਠੇ ਆ ਨਾ, ਮਨ ਦੇ ਉੱਤੇ ਧਿਆਨ ਰੱਖਿਓ, ਇਹ ਸਾਰੀ ਮਨ ਦੀ ਗੱਲ ਹੀ ਹੈ। ਮਨ ਕੁਝ ਹੋਰ ਕਮਾਉਂਦਾ ਹੈ, ਸਰੀਰ ਕੁਝ ਹੋਰ ਕਰਦਾ ਹੈ, ਸਰੀਰ ਦੇ ਕਰਮ ਕੁਝ ਹੋਰ ਹੈ। ਦਿਖਾਵਾ ਗਾ, ਮੇਰੇ ਵਰਗਾ ਲੋਕਾਂ ਨੂੰ ਵਿਖਾਵਾ ਕਰਕੇ ਵਿਖਾਉਂਦਾ ਵੀ ਮੈਂ ਆਏ ਆ ਜੀ, ਮੈਂ ਆਏ ਆ, ਮੈਂ ਆਏ ਆ, ਪਰ ਅੰਦਰੋਂ ਕੁਝ ਬਿਰਤੀ ਹੋਰ ਹੈ। ਅੰਦਰ ਦੀ ਬਿਰਤੀ ਠੱਗਾਂ ਵਾਲੀ ਹੈ, ਚੋਰਾਂ ਵਾਲੀ ਹੈ, ਬੇਈਮਾਨਾਂ ਵਾਲੀ ਹੈ, ਧੋਖੇ ਵਾਲੀ ਹੈ। ਅੰਦਰ ਦੀ ਬਿਰਤੀ ਕੁਝ ਹੋਰ ਹੈ, ਬਾਹਰ ਦਾ ਦਿਖਾਵਾ ਕੁਝ ਹੋਰ ਹੈ। ਇਹਨੂੰ ਕਿਹਾ ਗੁਰੂ ਜੀ ਕਹਿੰਦੇ ਰਹਿਤ ਅਵਰ ਕਛ ਅਵਰ ਕਮਾਵਤ। ਤੇਰਾ ਜਿਹੜਾ ਜੀਵਨ ਦਾ, ਗੁਰੂ ਜੀ ਕਹਿੰਦੇ ਤੂੰ ਅੰਦਰੋਂ ਕੁਝ ਹੋਰ ਕਮਾ ਰਿਹਾ ਬੰਦਿਆ। ਅਸਲ ਵਿੱਚ ਕਮਾ ਕੀ ਰਹੇ ਆ ਪਿਆਰਿਓ ਆਪਾਂ? ਕਮਾ ਕੀ ਰਹੇ ਆ? ਜੋ ਅੰਦਰ ਵਿਚਾਰਾਂ ਵਿੱਚ ਚੱਲਦਾ ਗਾ। ਇਹ ਗੱਲ ਚੇਤੇ ਰੱਖਿਓ ਜੀ। ਕਮਾ ਕੀ ਰਹੇ ਆ ਅਸੀਂ? ਸਾਡੀ ਕਮਾਈ ਕਿਉਂ ਹੋ ਰਹੀ ਹੈ? ਜਿਹੜੀ ਚੇਤੇ ਵਿੱਚ ਚੱਲ ਰਹੀ ਹੈ। ਕਾਮ ਚੱਲ ਰਿਹਾ ਹੈ, ਲੋਭ ਚੱਲ ਰਿਹਾ ਹੈ ਕਿ ਹੰਕਾਰ ਚੱਲ ਰਿਹਾ ਹੈ। ਇਹ ਤਿੰਨ ਪ੍ਰਬਲ ਵਾਸ਼ਨਾਵਾਂ ਹੈ ਜੀ। ਹਰ ਵਕਤ ਹਰ ਟਾਈਮ ਇੱਕ ਵਾਸ਼ਨਾ ਇਹਦੇ ਵਿੱਚੋਂ ਚੱਲਦੀ ਰਹਿੰਦੀ ਹੈ ਸਰੀਰ ਉੱਤੇ ਜੀ, ਕਿਉਂਕਿ ਡਬਲ ਤਾਂ ਆ ਨਹੀਂ ਨਾ ਸਕਦੀਆਂ। ਹਰ ਵਕਤ ਹਰ ਟਾਈਮ, ਰਾਤ ਨੂੰ ਵੀ ਸੁੱਤਿਆਂ ਵੀ ਚੱਲਦੀ ਰਹਿੰਦੀ ਹੈ ਜੀ ਵਾਸ਼ਨਾ। ਕਿਹੜੀ ਚੱਲਦੀ ਹੈ? ਜਾਂ ਕਾਮ ਜਾਂ ਲੋਭ ਜਾਂ ਹੰਕਾਰ ਦੀ ਬਿਰਤੀ ਜਿਹੜੀ ਰਾਤ ਨੂੰ ਸੁਪਨਿਆਂ ਵਿੱਚ ਭਜਾਈ ਫਿਰਦੀ ਜੀ। ਬਸ ਇਹੀ ਹੁੰਦਾ ਨਾ ਜੀ। ਕਈ ਕਹਿੰਦੇ ਜੀ ਰਾਤ ਨੂੰ ਵੀ ਟੇਕ ਨਹੀਂ ਆਉਂਦੀ। ਕਈਆਂ ਦਾ ਅਭਿਆਸ ਹੋਊਗਾ ਵੀ ਸੁਪਨੇ ਐਸੇ ਹੁੰਦੇ ਐ, ਸੁਪਨੇ ਵਿੱਚ ਵੀ ਸਰੀਰ ਥੱਕ ਜਾਂਦਾ। ਜਿਵੇਂ ਆਪਾਂ ਕੰਮ ਕਰਕੇ ਥੱਕਦੇ ਆ ਨਾ ਬਾਹਰੋਂ, ਬਾਹਰੀ ਤੌਰ ਤੇ ਸਰੀਰ ਤੇ ਜਦੋਂ ਆਪਾਂ ਜਾਗਦੇ ਆ, ਜਾਗਰਤ ਅਵਸਥਾ ਥੱਕਦਾ ਸਰੀਰ, ਸੁਪਨ ਅਵਸਥਾ ਵਿੱਚ ਵੀ ਸਰੀਰ ਥੱਕਦਾ ਗਾ, ਸਾਹ ਚੜਿਆ ਹੁੰਦਾ ਗਾ। ਮਗਰ ਜੇ ਕੋਈ ਮਤਲਬ ਕੋਈ ਚੀਜ਼ ਪੈ ਜੇ ਮਗਰ ਮੂਹਰੇ ਭੱਜਦੇ ਹਾਂ ਆਪਾਂ, ਉਵੇਂ ਭੱਜਦਾ ਜਿਵੇਂ ਸਰੀਰ, ਸੂਖਮ ਸਰੀਰ ਉਵੇਂ ਭੱਜ ਰਿਹਾ ਹੁੰਦਾ ਜੀ ਮੂਹਰੇ ਅੰਦਰੋਂ। ਪਰ ਜਦੋਂ ਜਾਗ ਖੁੱਲਦੀ ਹੈ ਇੱਕਦਮ ਜਾਗ, ਕਹਿੰਦੇ ਆਪਾਂ ਤਾਂ ਮੰਜੇ ਤੇ ਪਏ ਆ, ਬਸ ਜਾਗਰਤ ਅਵਸਥਾ ਹੁੰਦੀ ਹੈ। ਪਰ ਗੁਰੂ ਜੀ ਕਹਿੰਦੇ ਜਿਹੜਾ ਮਨ ਹੈ ਸਾਡਾ ਨਾ, ਨਾ ਤਾਂ ਇਹ ਸੌਂਦਾ, ਨਾ ਮਰਦਾ, ਨਾ ਕੁਛ ਨਹੀਂ ਹੁੰਦਾ ਇਹਨੂੰ।
ਨਾ ਸੌਂਦਾ ਹੀ ਨਹੀਂ ਗਾ, ਸਰੀਰਕ ਨੀਂਦ ਹੈ। ਬਾਕੀ ਜਿਹੜੀ ਮਰਨ ਦੀ ਪ੍ਰਕਿਰਿਆ ਨਿੱਤ ਸਰੀਰ ਵਿੱਚ ਚੱਲ ਰਹੀ ਹੈ ਜੀ, ਜਦੋਂ ਆਪਾਂ ਨੂੰ ਨੀਂਦ ਆਉਂਦੀ ਹੈ, ਸਰੀਰਕ ਤੌਰ ਤੇ ਸਾਡੀ ਮੌਤ ਹੁੰਦੀ ਹੈ। ਸਰੀਰਕ ਤੌਰ ਤੇ ਅਸੀਂ ਨਾ, ਸਰੀਰ ਤਾਂ ਜਿਵੇਂ ਬੰਦਾ ਮਰੇ ਹੁੰਦਾ ਹੈ, ਕਿਉਂਕਿ ਜਿਹੜਾ ਬੰਦਾ ਸੌਂ ਜਾਂਦਾ ਕਹਿੰਦੇ ਮਰਿਆਂ ਦੇ ਬਰਾਬਰ ਹੁੰਦਾ ਗਾ, ਬਰਾਬਰ ਕਹਿੰਦੇ। ਪਰ ਨਿਤਾ ਪ੍ਰਤੀ ਸਾਡੇ ਸਰੀਰ ਵਿੱਚ ਜੋ ਮੌਤ ਅਤੇ ਜਨਮ ਦਾ ਖੇਡ ਚੱਲ ਰਿਹਾ ਜੀ, ਚੱਲ ਰਿਹਾ ਖੇਡ ਚੱਲ ਰਿਹਾ ਉਹ ਪਰਮਾਤਮਾ ਦੇ ਹੁਕਮ ਦੇ ਵਿੱਚ, ਪਰ ਬੰਦੇ ਨੂੰ ਸਮਝ ਹੀ ਨਹੀਂ ਪਿਆਰਿਓ, ਗੱਲ ਸਾਰੀ ਸਮਝ ਦੀ ਹੈ। ਸੋ ਗੁਰੂ ਜੀ ਕਹਿੰਦੇ ਤੂੰ ਰਹਿਤ ਤੇਰੀ ਕੁਝ ਹੋਰ ਹੈ, ਕਮਾਉਂਦਾ ਕੁਝ ਹੋਰ ਹੈ, ਮਨ ਨਹੀਂ ਪ੍ਰੀਤ ਮੁਖੋਂ ਗੰਢ ਲਾਵਤ। ਤੇਰੇ ਮਨ ਦੇ ਵਿੱਚ ਕੋਈ ਪ੍ਰੀਤ ਨਹੀਂ। ਤੇ ਗੁਰੂ ਜੀ ਕਹਿੰਦੇ ਬਾਹਰੋਂ ਮੂੰਹ ਨਾਲ ਗੱਲਾਂ ਕਰਦਾ ਨਾ, ਗੱਲਾਂ ਕਰਨੀਆਂ, ਰੱਬ ਦੀਆਂ ਗੱਲਾਂ ਕਰ ਲੈਣੀਆਂ। ਮੇਰੇ ਵਰਗਾ ਗੱਲਾਂ ਬਹੁਤ ਕਰ ਲੈਂਦਾ ਹੈ, ਨਾ ਕੋਈ ਨਾਮ ਬਾਣੀ ਜਪਣਾ, ਨਾ ਕੋਈ ਸਿਮਰਨ ਕਰਨਾ, ਨਾ ਕੋਈ ਭਜਨ ਬੰਦਗੀ ਕਰਨੀ, ਨਾ 10 ਬੰਦਿਆਂ ਵਿੱਚ ਖੜ ਕੇ ਐ ਗੱਲਾਂ ਦੇ ਢੇਰ ਲਾ ਦਿੰਦੇ ਆ। ਪਰ ਗੁਰੂ ਜੀ ਕਹਿੰਦੇ ਮਨ 'ਚ ਕੋਈ ਪ੍ਰੀਤ ਨਹੀਂ ਤੇਰੀ, ਅੰਦਰੋਂ ਕੋਈ ਪ੍ਰੀਤ ਨਹੀਂ ਗੀ। ਤੇ ਗੁਰੂ ਜੀ ਕਹਿੰਦੇ ਫਿਰ ਮਨ ਨਹੀਂ ਪ੍ਰੀਤ ਮੁਖੋਂ ਗੰਢ ਲਾਵਤ। ਮੁਖ ਨਾਲ, ਕੱਲਾ ਮੂੰਹ ਨਾਲ ਗੰਢ ਦਾ ਅਰਥ ਜੋੜਨਾ, ਜੋੜ ਨਾਤਾ ਰੱਖਣਾ, ਜੋੜ ਰੱਖਣਾ। ਮੂੰਹ ਨਾਲ ਗੱਲਾਂ ਕਰਕੇ ਰੱਬ ਨਾਲ ਤੂੰ ਨਾਤਾ ਨਹੀਂ ਜੋੜ ਸਕਦਾ। ਇਹ ਤਾਂ ਭਾਈ ਕਰਨੀ ਕਮਾ, ਇਹ ਤਾਂ ਅੱਗੇ ਕਰਨੀ ਕੀਰਤ ਵਾਚੀ। ਜੀਵਨ ਵਿੱਚ ਹੈ ਕੁਝ, ਜੀਵਨ ਵਿੱਚ ਕਮਾ ਰਿਹਾ ਮਨਾ ਮੇਰਿਆ ਪ੍ਰਮਾਤਮਾ ਦੀ ਬੰਦਗੀ ਕਿ ਨਹੀਂ, ਉਹ ਤੂੰ ਆਪਣੇ ਜੀਵਨ ਵਿੱਚ ਝਾਤ ਮਾਰ ਮਨਾ। ਜਿੰਨੇ ਸਰੀਰ ਆਪਾਂ ਬੈਠੇ ਆ ਨਾ ਪਿਆਰਿਓ, ਸਾਰੇ ਝਾਤ ਮਾਰ ਗਿਆ ਆਪਦੇ ਅੰਦਰ ਵੀ ਮਨਾ ਤੂੰ ਹੈ ਕੋਈ ਅੰਦਰ ਦੀ ਰਹਿਤ ਮਰਿਆਦਾ ਕਿ ਇਕੱਲਾ ਲੋਕਾਂ ਨੂੰ ਗੱਲਾਂ ਸੁਣਾਉਣ ਵਾਲਾ ਹੀ ਆ ਬਸ ਮਨਾ ਮੇਰਿਆ। ਸੋ ਗੁਰੂ ਜੀ ਕਹਿੰਦੇ ਰਹਿਤ ਅਵਰ ਕਛ ਅਵਰ ਕਮਾਵਤ, ਮਨ ਨਹੀਂ ਪ੍ਰੀਤ ਮੁਖੋਂ ਗੰਢ ਲਾਵਤ। ਹੁਣ ਗੁਰੂ ਜੀ ਕਹਿੰਦੇ ਜਾਣਨ ਹਾਰ ਪ੍ਰਭੂ ਪ੍ਰਵੀਨ। ਕਹਿੰਦੇ ਉਹ ਜਿਹੜਾ ਪ੍ਰਮਾਤਮਾ ਨਾ ਜਾਣਨ ਹਾਰ ਹੈ, ਦਿਲਾਂ ਦੀਆਂ ਜਾਣਦਾ, ਦਿਲਾਂ ਦੀਆਂ ਤਾਂ ਉਹ ਤੋਂ ਕੋਈ ਲੁਕੋ ਲੇਗਾ ਤੂੰ ਮਨਾ ਮੇਰਿਆ। ਜਾਣਨ ਹਾਰ ਪ੍ਰਭੂ ਪ੍ਰਵੀਨ, ਬਹੁਤ ਹੀ ਪ੍ਰਵੀਨ ਮਤਲਬ ਵੀ ਬੜੀ ਦੂਰ ਅੰਦੇਸ਼ੀ ਦਾ ਮਾਲਕ ਆ ਉਹ ਮਾਲਕ ਪ੍ਰਮਾਤਮਾ, ਬੜਾ ਚਤਰ ਹੈ। ਤੂੰ ਕਿੰਨਾ ਕੁ ਚਲਾਕ ਬਣਿਆ ਫਿਰਦਾ ਬੰਦਿਆ, ਕਿੰਨਾ ਕੁ ਚਲਾਕ ਬਣ ਕੇ ਦੁਨੀਆ ਨੂੰ ਵਿਖਾ ਦੇਂਗਾ। ਉਹ ਪ੍ਰਮਾਤਮਾ ਬਹੁਤ ਤੇਰੇ ਅੰਦਰ ਦੀ ਅਵਸਥਾ ਨੂੰ ਵੀ ਜਾਣਦਾ ਹੈ, ਅੰਦਰ ਦੇ ਫੁਰਨੇ ਨੂੰ ਜਾਣਦਾ ਹੈ। ਗੁਰੂ ਜੀ ਕਹਿੰਦੇ ਜਾਣਨ ਹਾਰ ਪ੍ਰਭੂ ਪ੍ਰਵੀਨ, ਬਾਹਰ ਭੇਖ ਨ ਕਾਹੂ ਭੀਨ। ਬਾਹਰਲੇ ਭੇਖਾਂ ਦੁਆਰਾ ਨਹੀਂ ਪ੍ਰਮਾਤਮਾ ਭੇਜਦਾ ਜੀ, ਵੀ ਬਾਹਰਲਾ ਭੇਖ ਧਾਰਨ ਕਰ ਲਿਆ। ਹਾਂ, ਲੋਕਾਂ ਨੂੰ ਬੰਦਾ ਬਾਹਰਲਾ ਭੇਖ ਧਾਰ ਕੇ ਜੀ ਭਰਮਾ ਸਕਦਾ ਹੈ, ਵੀ ਚੋਲਾ ਲੰਮਾ ਪਾ ਲਿਆ, ਕਹਿਣਗੇ ਵਾਹ ਜੀ ਵਾਹ ਬੜਾ ਖਾਲਸਾ ਤਾਂ ਯਾਰ। ਤੇ ਪਰ ਜਦੋਂ ਕਹਿੰਦੇ ਵਰਤਿਆ ਨਾਲ, ਹਾਏ ਬੰਦਾ ਹੀ ਬੜਾ ਲੋਭੀ ਸੀ ਕਹਿੰਦੇ ਯਾਰ ਇਹ ਤਾਂ, ਜਾਂ ਕਾਮੀ ਸੀ ਜਾਂ ਲੋਭੀ ਸੀ ਜਾਂ ਹੰਕਾਰੀ ਸੀ ਬਸ।
ਬੰਦੇ ਨੂੰ ਪਤਾ ਜਦੋਂ ਵਰਤ ਵਰਤੇ ਨੂੰ ਪਤਾ ਲੱਗਦਾ ਨਾ, ਕਹਿੰਦੇ ਜਾਂ ਵਾਹ ਪਏ ਤੋਂ ਜਾਣਗੇ ਜਾਂ ਰਾਹ ਪਏ ਤੋਂ ਜਾਣਗੇ। ਜੇ ਆਪਾਂ ਰਾਹ ਦੇ ਉੱਤੇ ਖੜ ਕੇ ਵੇਖ ਜਾਈਏ ਤਾਂ ਬਾਹਲਾ ਚੰਗਾ ਰਾਹ ਹੈ, ਬਾਹਲਾ ਚੰਗਾ ਰਾਹ ਹੈ। ਪਤਾ ਤਾਂ ਤੁਰੇ ਤੋਂ ਲੱਗੂਗਾ ਨਾ ਵੀ ਕਿੰਨੇ ਟੋਏ ਸੀ, ਕਿੰਨੇ ਕੰਡੇ ਸੀ ਇਹਦੇ 'ਚ, ਪਤਾ ਤੁਰੇ ਤੋਂ ਲੱਗਦਾ ਗਾ। ਜਾਂ ਵਾਹ ਪਏ ਤੋਂ ਜਾਣਗੇ, ਭਾਈ ਕਿਸੇ ਬੰਦੇ ਨਾਲ ਵਾਹ ਪੈਂਦਾ ਗਾ, ਪਤਾ ਫੇਰ ਲੱਗਦਾ ਗਾ। ਬਾਹਰੋਂ ਬਾਹਰਲੇ ਭੇਖ ਤੋਂ ਨਹੀਂ ਪਤਾ ਲੱਗਦਾ ਬੰਦੇ ਨੂੰ ਜੀ। ਜਦੋਂ ਜੀਵਨ ਵਿੱਚ ਨਾਲ ਕੁਝ ਸਮਾਂ ਵਰਤਿਆ ਨਾ, ਉਹਦੀ ਬੋਲ ਚਾਲ ਵੇਖਣੀ ਪਰਖ ਨਾਲ ਤੁਰਿਆ, ਫਿਰ ਪਤਾ ਲੱਗਾ ਵੀ ਤਾਂ ਬੰਦਾ ਹੀ ਬਾਹਲਾ ਮਾੜਾ ਯਾਰ ਇਹ ਤਾਂ, ਉਦੋਂ ਪਤਾ ਲੱਗਦਾ ਤਾਂ। ਸੋ ਗੁਰੂ ਜੀ ਕਹਿੰਦੇ ਬਾਹਰ ਭੇਖ ਨ ਕਾਹੂ ਭੀਨ, ਔਰ ਉਪਦੇਸੈ ਆਪ ਨਾ ਕਰੈ। ਹੋਰਨਾਂ ਨੂੰ ਉਪਦੇਸ਼ ਕਰਦਾ ਰਹਿੰਦਾ ਹੈ, ਆਪ ਚੰਦਰਾ ਮਨ ਕਮਾਉਂਦਾ ਹੀ ਨਹੀਂ ਗਾ। ਇਹੀ ਹੈ ਨਾ ਜੀ ਗੱਲ ਆ। 10 ਬੰਦਿਆਂ ਵਿੱਚ ਖੜ ਕੇ ਨਾ ਮੁੜ ਕੇ ਐਂ ਟਾਹਰਾਂ ਮਾਰੂਗਾ, ਮੈਂ ਐਂ ਕਰਦਾ, ਮੈਂ ਐਂ ਕਰਦਾ, ਮੈਂ ਐਂ ਕਰਦਾ, ਮੈਂ ਐਂ ਕਰਦਾ, ਤੇ ਕਮਾਉਂਦਾ ਕੁਛ ਵੀ ਨਹੀਂ ਹੁੰਦਾ ਗਾ, ਕੱਲੀਆਂ ਗੱਲਾਂ ਹੀ ਹੁੰਦੀਆਂ ਜੀ। ਇਹ ਆਪਣੇ ਸਾਰਿਆਂ ਦੇ ਮਨ ਦੀ ਕਹਾਣੀ ਹੈ ਭਾਈ, ਮੈਂ ਵੀ ਵਿੱਚ ਹੀ ਐ। ਗੱਲਾਂ ਹੀ ਐ। ਗੁਰੂ ਜੀ ਕਹਿੰਦੇ ਗੱਲਾਂ ਨਾਲ ਨਹੀਂ ਰੱਬ ਪਾਇਆ ਭਾਈ, ਗੱਲੀਂ ਕਿਨੈ ਨਾ ਪਾਇਆ। ਗੱਲਾਂ ਦੇ ਨਾਲ ਨਹੀਂ ਇਹ ਰਸਤਾ ਗੱਲਾਂ ਵਾਲਾ ਨਹੀਂ ਗਾ, ਇਹ ਤਾਂ ਕਰਨੀ ਦਾ ਮਾਰਗ ਹੈ। ਕੁਝ ਕਰਕੇ ਜ਼ਿੰਦਗੀ ਵਿੱਚ ਵੇਖੀਏ, ਬਾਣੀ ਪੜ੍ਹ ਕੇ ਵੇਖੋ, ਸੁਣ ਕੇ ਵੇਖੋ, ਕਮਾ ਕੇ ਵੇਖੋ ਜ਼ਿੰਦਗੀ ਵਿੱਚ, ਫਿਰ ਰਿਜ਼ਲਟ ਆਉਣਾ ਗਾ। ਸੋ ਗੁਰੂ ਜੀ ਕਹਿੰਦੇ ਅਵਰ ਉਪਦੇਸੈ ਆਪ ਨਾ ਕਰੈ, ਦੂਜਿਆਂ ਨੂੰ ਉਪਦੇਸ਼ ਕਰਦਾ ਫਿਰਦਾ ਹੈ, ਆਪ ਕੁਝ ਕਮਾਉਂਦਾ ਨਹੀਂ। ਆਵਤ ਜਾਵਤ ਜਨਮੈ ਮਰੈ। ਗੁਰੂ ਜੀ ਕਹਿੰਦੇ ਚੇਤੇ ਰੱਖੀਂ, ਜੇ ਦੂਜਿਆਂ ਨੂੰ ਉਪਦੇਸ਼ ਕਰਨ ਵਾਲਾ ਰਹਿ ਗਿਆ ਨਾ, ਆਉਂਦਾ ਜਾਂਦਾ ਰਹੇਗਾ, ਜਨਮ ਮਰਨ ਦੇ ਵਿੱਚ ਹੀ ਰਹੇਗਾ। ਸਹੀ ਹੈ ਜੀ। ਵੱਡੇ ਵੱਡੇ ਗਿਆਨੀ ਹੈ, ਉਹਨਾਂ ਦੇ ਘਰ ਵੀ ਕਲੇਸ਼ ਹੈ, ਕਹਿੰਦੇ ਸਾਡੇ ਘਰ ਵੀ ਬਹੁਤ ਕਲੇਸ਼ ਹੈ ਜੀ। ਨਹੀਂ ਹੁੰਦਾ ਨਾ, ਬਹੁਤ ਕਲੇਸ਼ ਹੈ, ਸਾਡੇ ਵੀ ਕਲੇਸ਼ ਹੈਗਾ ਜੀ, ਸਾਡੇ ਵੀ ਕਲੇਸ਼ ਹੈਗਾ। ਅਸਲ 'ਚ ਸਾਰਾ ਕਲੇਸ਼ ਹੀ ਮਨ ਦੇ ਉੱਤੇ ਖੜਾ ਹੈ ਜੀ ਬਸ, ਕਿਉਂਕਿ ਜਿੰਨੇ ਕਲੇਸ਼ ਹੈ ਇਹ ਮਨ ਦੇ ਪਾਏ ਹੋਏ ਹੁੰਦੇ ਆ ਜੀ ਪਿਆਰਿਓ। ਨਾ ਸਮਝੀ ਕਹਿ ਸਕਦੇ ਹਾਂ ਆਪਾਂ, ਮਨ ਨੂੰ ਸਮਝ ਨਹੀਂ, ਗਿਆਨ ਨਹੀਂ ਗਾ, ਨਾ ਸਮਝ ਦੇ ਵਿੱਚ ਕਲੇਸ਼ ਪੈਦਾ ਹੁੰਦੇ ਹੈਗੇ। ਜੇ ਸਮਝ ਆ ਗਈ, ਕਲੇਸ਼ ਖਤਮ ਹੈ ਜੀ ਬਸ। ਸਮਝ ਦੀ ਹੈ, ਸਮਝ ਦੇ ਉੱਤੇ ਖੜੀ ਹੈ ਨਾ ਗੱਲ, ਸਮਝ ਆ ਗਈ ਠੀਕ ਹੈ ਬਸ, ਤੇ ਨਹੀਂ ਕਲੇਸ਼ ਹੈ ਪਿਆਰੇ ਫਿਰ ਬਸ। ਆਪਾਂ ਵੇਖਦੇ ਹਾਂ, ਪਿਛਲੇ ਦਿਨ ਹੀ ਆਪਾਂ ਗੱਲ ਕੀਤੀ ਹੈ ਨਾ ਵੀ ਜੇ ਆਪਾਂ ਮੰਨ ਲਓ ਚਾਰ ਭਰਾ ਹੈ, ਚਾਰ ਭਰਾਵਾਂ ਦੇ ਵਿੱਚ ਜ਼ਮੀਨ ਵੰਡ ਕੇ ਲੈ ਲਈਏ, ਆਪਾਂ ਇੱਕੋ ਜਿਹੀ ਲੈ ਲਈਏ, ਕੋਈ ਕਲੇਸ਼ ਨਹੀਂ ਗਾ। ਤੇ ਜਦੋਂ ਕਹਿੰਦਾ ਵੀ ਇੱਕ ਨੂੰ ਵੱਧ, ਇੱਕ ਨੂੰ ਘੱਟ, ਇੱਕ ਨੂੰ ਆਏਂ, ਇੱਕ ਨੂੰ ਆਏਂ, ਇੱਕ ਨੂੰ ਆਏਂ, ਫਿਰ ਕਲੇਸ਼ ਹੀ ਹੈ ਬਸ, ਨਾ ਸਮਝੀ ਫਿਰ ਇੱਥੇ। ਗੁਰੂ ਜੀ ਕਹਿੰਦੇ ਤੂੰ ਆਉਂਦਾ ਜਾਂਦਾ ਰਹੇਗਾ ਮਨਾ ਮੇਰਿਆ, ਜੇ ਦੂਜਿਆਂ ਨੂੰ ਉਪਦੇਸ਼ ਕਰਦਾ ਰਹੇਗਾ ਇਕੱਲਾ, ਆਪਦੀ ਜ਼ਿੰਦਗੀ ਵਿੱਚ ਗਿਆਨ ਨੂੰ, ਗੁਰੂ ਨੂੰ ਕਮਾਇਆ ਹੀ ਨਾ। ਜਿਸ ਕੈ ਅੰਤਰ ਬਸੈ ਨਿਰੰਕਾਰ, ਜਿਹਦੇ ਹਿਰਦੇ ਵਿੱਚ ਪ੍ਰਮਾਤਮਾ ਵਸਦਾ, ਗੁਰੂ ਜੀ ਕਹਿੰਦੇ ਤਿਸ ਕੀ ਸੀਖ ਤਰੈ ਸੰਸਾਰ। ਉਹਦੀ ਸਿੱਖਿਆ ਦੇ ਵਿੱਚ ਸੰਸਾਰ ਤਰ ਹੀ ਜਾਂਦਾ। ਗੁਰੂ ਜੀ ਕਹਿੰਦੇ ਫਿਰ ਉਹਦੀ ਸਿੱਖਿਆ ਨਾ ਜਿਹੜੀ ਸੰਸਾਰ ਨੂੰ ਤਾਰਨ ਵਾਲੀ ਹੁੰਦੀ ਹੈ ਜੀ। ਜੋ ਤੁਮ ਭਾਨੇ ਤਿਨ ਪ੍ਰਭ ਜਾਤਾ, ਜਿਹੜੇ ਤੈਨੂੰ ਭਾ ਜਾਂਦੇ ਆ ਮਾਲਕ ਜੀ, ਉਹੀ ਤੈਨੂੰ ਜਾਣਦੇ ਆ। ਨਾਨਕ ਉਣ ਜਨ ਚਰਨ ਪਰਾਤਾ, ਮੈਂ ਇਸੇ ਰੱਬ ਦੇ ਪਿਆਰਿਆਂ ਦੀ ਕਹਿੰਦੇ ਚਰਨੀ ਪੈਂਦਾ ਗਾ। ਕਰੋ ਬੇਨਤੀ ਪਾਰ ਬ੍ਰਹਮ ਸਭ ਜਾਣੈ। ਹੇ ਅਕਾਲ ਪੁਰਖ ਵਾਹਿਗੁਰੂ, ਤੇਰੇ ਅੱਗੇ ਬੇਨਤੀ ਹੈ, ਤੂੰ ਸਭ ਕੁਝ ਜਾਣਦਾ ਗਾ। ਤੇਰੇ ਅੱਗੇ ਬੇਨਤੀ ਹੈ ਮੇਰੀ ਪ੍ਰਮਾਤਮਾ ਵੀ ਤੂੰ ਮੇਰੇ ਤਾਂ ਅੰਦਰ ਦੀਆਂ ਜਾਣਦਾ ਗਾ, ਮੈਂ ਤੈਨੂੰ ਦੱਸਾਂ ਕੀ, ਬਿਨ ਬੋਲਿਆ ਸਭ ਕਿਛ ਜਾਣਦਾ। ਉਹ ਤਾਂ ਜਾਣਦਾ ਭਾਈ। ਕਿਸ ਆਗੈ ਕੀਚੈ ਅਰਦਾਸ, ਕਿਹਦੇ ਅੱਗੇ ਅਰਦਾਸ ਕਰਦਾ ਤਾਂ ਜਾਣਦਾ ਤੇਰੇ ਅੰਦਰ ਨੂੰ। ਗੁਰੂ ਜੀ ਕਹਿੰਦੇ ਆਪਣਾ ਕੀਆ ਆਪੈ ਮਾਨੈ, ਆਪਣਾ ਗੁਰੂ ਜੀ ਕਹਿੰਦੇ ਕੀਤਾ ਉਹ ਆਪ ਹੀ ਮੰਨਦਾ ਭਾਈ। ਆਪੈ ਹੈ ਆਪ, ਆਪ ਕਰਤ ਨਿਬੇਰਾ। ਗੁਰੂ ਜੀ ਕਹਿੰਦੇ ਆਪਣੇ ਆਪ ਹੀ ਆਪ ਪ੍ਰਮਾਤਮਾ ਨਿਆਂ ਕਰਦਾ ਗਾ। ਆਪੈ ਹੈ ਆਪ, ਆਪ ਕਰਤ ਨਿਬੇਰਾ। ਸਾਡੇ ਨਿਆਂ ਤਾਂ ਪਿਆਰਿਓ ਅਧੂਰੇ ਹੁੰਦੇ, ਬੰਦੇ ਦੇ ਨਿਆਂ ਤਾਂ ਅਧੂਰੇ ਆ ਨਾ ਪਿਆਰਿਓ। ਪੈਸੇ ਲੈ ਕੇ ਕਾਤਲ ਨੂੰ ਬਰੀ ਕਰਤਾ, ਜਿਹੜਾ ਬੇਗੁਨਾਹ ਸੀ ਉਹਨੂੰ ਬੰਨ੍ਹਤਾ। ਸਾਡੇ ਨਿਆਂ ਨਹੀਂ ਸਹੀ, ਪਰ ਪ੍ਰਮਾਤਮਾ ਦਾ ਨਿਆਂ ਗੁਰੂ ਜੀ ਕਹਿੰਦੇ ਭਾਈ ਬੜਾ ਸੱਚਾ ਗਾ, ਉਹ ਕਰਦਾ ਨਿਆਂ ਫਿਰ। ਕਿਸੈ ਦੂਰ ਜਨਾਵਤ, ਕਿਸੈ ਬੁਝਾਵਤ ਨੇਰਾ। ਉਹ ਪ੍ਰਮਾਤਮਾ ਕਿਸੇ ਨੂੰ ਤਾਂ ਦੂਰ, ਮੰਨ ਲਓ ਵੀ ਆਪਦਾ ਮਨ ਹੀ ਹੈ ਜੀ, ਕਿਸੇ ਨੂੰ ਤਾਂ ਦੂਰ ਹੈ, ਕਿਸੇ ਨੂੰ ਨੇੜੇ ਬਸ ਸਮਝਾ ਦਿੰਦਾ ਹੈ, ਕਿਸੇ ਨੂੰ ਦੂਰ ਜਤਾ ਤਲਾਂਦਾ। ਜਦੋਂ ਬੰਦਾ ਦੂਰ ਜਾਣਦਾ ਪ੍ਰਮਾਤਮਾ, ਉਦੋਂ ਬੰਦਾ ਮਾੜੇ ਕੰਮ ਕਰਦਾ ਪਿਆਰਿਓ। ਤੇ ਕਿਸੇ ਨੂੰ ਕਹਿੰਦੇ ਪ੍ਰਮਾਤਮਾ ਇੰਨੀ ਸਮਝ ਦੇ ਦਿੰਦਾ, ਵਾਹਿਗੁਰੂ ਇੰਨਾ ਗਿਆਨ ਦੇ ਦਿੰਦਾ ਵੀ ਪ੍ਰਮਾਤਮਾ ਬਹੁਤ ਨੇੜੇ ਹੈ। ਉਹਦਾ ਸਦ ਸੁਣਦਾ, ਸਦ ਵੇਖਦਾ, ਸਦਾ ਹੀ ਸੁਣੀ ਜਾਂਦਾ ਤੈਨੂੰ, ਸਦਾ ਹੀ ਵੇਖੀ ਜਾਂਦਾ। ਲੈ ਮਾੜਾ ਕੰਮ ਜ਼ਿੰਦਗੀ 'ਚ ਹੁੰਦਾ ਹੀ ਨਹੀਂ ਪਿਆਰਿਓ। ਮਾੜਾ ਕੰਮ ਜ਼ਿੰਦਗੀ ਵਿੱਚ ਉਦੋਂ ਹੁੰਦਾ ਜਦੋਂ ਪਰਮਾਤਮਾ ਨੂੰ ਮਨ ਦੂਰ ਸਮਝਦਾ ਗਾ, ਅਕਾਲ ਪੁਰਖ ਵਾਹਿਗੁਰੂ ਨੂੰ ਦੂਰ ਸਮਝਦਾ ਹੈ। ਪਰ ਗੁਰੂ ਜੀ ਕਹਿੰਦੇ ਉਹ ਤਾਂ ਸਦਾ ਹੀ ਨੇੜੇ ਹੈ ਤੇਰੇ। ਕਿਸੈ ਦੂਰ ਜਨਾਵਤ, ਕਿਸੈ ਬੁਝਾਵਤ ਨੇਰਾ, ਉਪਾਵ ਸਿਆਣਪ ਸਗਲ ਤੇ ਰਹਿਤ। ਗੁਰੂ ਜੀ ਕਹਿੰਦੇ ਉਹ ਪ੍ਰਮਾਤਮਾ ਨਾ ਬੰਦਿਆ ਤੇਰੀਆਂ ਸਭ ਸਾਧਨਾ ਤੇ ਸਿਆਣਪਾਂ ਤੋਂ ਪਰੇ ਹੈਗਾ ਪ੍ਰਮਾਤਮਾ। ਉਪਾਵ ਸਿਆਣਪ ਸਗਲ ਤੇ ਰਹਿਤ। ਜਿੰਨੀਆਂ ਤੂੰ ਮਰਜ਼ੀ ਆਪਦੀ ਆਣੇ ਸਾਧਨਾ ਕਰੀ ਚੱਲ ਸਰੀਰ ਦੇ ਉੱਤੇ, ਵੀ ਪੁੱਠਾ ਲੌਂਕੀ ਜਾ, ਕੋਈ ਕਹਿੰਦਾ ਮੈਂ ਫਲਾਨਾ ਆਸਣ ਕਰਦਾ ਜੀ, ਜਿੰਨੇ ਮਰਜ਼ੀ ਆਸਣ ਕਰੀ ਜਾ, ਜਿੰਨੇ ਮਰਜ਼ੀ ਸਾਧਨ ਕਰੀ ਜਾ ਧਰਮ ਦੇ ਨਾਂ ਦੇ ਉੱਤੇ, ਜਿੰਨੀਆਂ ਮਰਜ਼ੀ ਗੁਰੂ ਜੀ ਕਹਿੰਦੇ ਰਹਿਤ ਮਰਿਆਦਾ ਸਿਆਣਪਾਂ ਚੱਕੀ ਫਿਰ ਆਪਦੇ ਕੋਲੇ, ਤੇਰੀਆਂ ਸਿਆਣਪਾਂ ਵਿੱਚ ਪ੍ਰਮਾਤਮਾ ਨਹੀਂ ਆਉਣ ਵਾਲਾ। ਸਹਿਸ ਸਿਆਣਪਾਂ ਲੱਖ ਹੋਹੇ ਤਾਂ ਇੱਕ ਨਾ ਚੱਲੈ ਨਾਲ। ਸਿਆਣਪਾਂ ਸੂਣਪਾਂ ਨਾਲ ਪ੍ਰਮਾਤਮਾ ਥੋੜੇ ਗੁਰੂ ਜੀ ਕਹਿੰਦੇ ਮਿਲਦਾ ਹੈ। ਸਭ ਕਛ ਜਾਣੈ ਆਤਮ ਕੀ ਰਹਿਤ। ਪਰਮਾਤਮਾ ਤੇਰੇ ਮਨ ਦੀ ਅਵਸਥਾ ਨੂੰ ਜਾਣਦਾ ਗਾ। ਬਸ ਇਹ ਗੱਲ ਨੋਟ ਕਰ ਲਓ ਪਿਆਰਿਓ ਵੀ ਪ੍ਰਮਾਤਮਾ ਅਕਾਲ ਪੁਰਖ ਵਾਹਿਗੁਰੂ ਸਾਡੇ ਅੰਦਰ ਨੂੰ ਜਾਣਦਾ ਹੈ, ਗੁਰੂ ਸਾਡੇ ਅੰਦਰ ਨੂੰ ਜਾਣਦਾ ਗਾ, ਕਿਉਂਕਿ ਗੁਰ ਪਰਮੇਸ਼ਰ ਏਕੋ ਜਾਣ। ਗੁਰੂ ਗ੍ਰੰਥ ਸਾਹਿਬ ਤੇ ਪ੍ਰਮਾਤਮਾ ਵਿੱਚ ਕੋਈ ਫਰਕ ਨਹੀਂ ਗਾ ਪਿਆਰਿਓ। ਇਹ ਨਹੀਂ ਵੀ ਪ੍ਰਮਾਤਮਾ ਕੁਝ ਹੋਰ ਹੈ ਤੇ ਗੁਰੂ ਕੁਝ ਹੋਰ ਹੈ। ਗੁਰ ਪਰਮੇਸ਼ਰ, ਗੁਰੂ ਗ੍ਰੰਥ ਸਾਹਿਬ ਦੀ ਬਾਣੀ ਦਾ ਫੈਸਲਾ ਹੈ, ਗੁਰ ਪਰਮੇਸ਼ਰ ਏਕੋ ਜਾਣ। ਗੁਰੂ ਤੇ ਪਰਮੇਸ਼ਰ ਇੱਕ ਹੀ ਹੈ। ਬਸ ਗੁਰੂ ਦਾ ਇੰਨਾ ਸਤਿਕਾਰ, ਗੁਰੂ ਗ੍ਰੰਥ ਸਾਹਿਬ ਮਹਾਰਾਜ ਦਾ। ਸਤਿਗੁਰੂ ਵੇਖੀ ਕਿਤੇ ਸਤਿਗੁਰੂ ਸਾਨੂੰ ਜ਼ਿੰਦਗੀ ਵਿੱਚ ਕੋਈ ਮਾੜਾ ਕਰਮ ਹੋ ਜਾਵੇ, ਮਹਾਰਾਜ ਤੂੰ ਜਾਣਦਾ ਗਾ, ਸਾਡੇ ਅੰਦਰ ਨੂੰ ਜਾਣਦਾ ਹੈ, ਸਭ ਕੁਝ ਜਾਣਦਾ ਹੈ, ਆਤਮ ਕੀ ਰਹਿਤ। ਜਿਸ ਭਾਵੈ ਤਿਸ ਲਏ ਲੜ ਲਾਏ, ਜਿਹਨੂੰ ਚਾਹੇ ਪ੍ਰਮਾਤਮਾ ਆਪਦੇ ਲੜ ਲਾ ਲੈਂਦਾ ਭਾਈ। ਫਿਰ ਥਾਨ ਥਨੰਤਰ ਰਹਿਆ ਸਮਾਏ, ਸਭ ਥਾਵਾਂ ਦੇ ਉੱਤੇ ਉਹ ਪ੍ਰਮਾਤਮਾ ਸਮਾ ਰਿਹਾ ਗਾ। ਸੋ ਸੇਵਕ ਜਿਸ ਕਿਰਪਾ ਕਰੀ, ਕਹਿੰਦੇ ਉਹੀ ਸੇਵਕ ਹੈ ਜਿਹਦੇ ਉੱਤੇ ਪ੍ਰਮਾਤਮਾ ਨੇ ਕਿਰਪਾ ਕਰ ਦਿੱਤੀ ਹੈ। ਨਿਮਖ ਨਿਮਖ ਜਪ ਨਾਨਕ ਹਰੀ। ਫਿਰ ਉਹ ਤਾਂ ਨਾ ਜਿਨ੍ਹਾਂ ਨੂੰ ਪ੍ਰਮਾਤਮਾ ਬੁਝਾ ਦਿੰਦਾ ਹੈ, ਇੱਕ ਛਿਣ ਵੀ, ਗੁਰੂ ਜੀ ਕਹਿੰਦੇ ਇੱਕ ਸਕਿੰਟ, ਇੱਕ ਛਿਣ ਅੱਖ ਦਾ ਫੋਰ ਹੈ ਜੀ। ਵੈਸੇ ਆਪਾਂ ਸਕਿੰਟ ਨਹੀਂ ਇਹਦਾ ਅਰਥ ਕਰ ਸਕਦੇ ਆਪਾਂ, ਛਿਣ ਦਾ ਅਰਥ ਸਤਿਪੁਰਸ਼ਾਂ ਨੇ ਅੱਖ ਦਾ ਫੋਰ ਹੀ ਲਿਖਿਆ ਬਸ। ਜੇ ਅੱਖ ਇਧਰੋਂ ਘੁੰਮੀ ਐ ਗਈ, ਅੱਖ ਇਧਰੋਂ ਘੁੰਮੀ, ਇੰਨੇ ਟਾਈਮ, ਇੰਨਾ ਟਾਈਮ ਹੀ ਹੈ ਜੀ। ਸਕਿੰਟ ਦਾ ਵੀ ਕੁਝ ਆਪਾਂ ਹਿੱਸੇ ਕੱਢ ਦਈਏ ਵਿੱਚੋਂ ਸਕਿੰਟ ਦੇ ਵੀ, ਇੰਨਾ ਕੀ ਕੰਮ ਹੈ। ਗੁਰੂ ਜੀ ਕਹਿੰਦੇ ਵੀ ਇੰਨਾ ਵੀ ਪ੍ਰਮਾਤਮਾ ਰੱਬ ਦੇ ਪਿਆਰੇ ਨਾ ਆਪਦੇ ਹਿਰਦੇ ਤੋਂ ਪ੍ਰਮਾਤਮਾ ਦੇ ਨਾਮ ਨੂੰ ਭੁਲਾਉਂਦੇ ਨਹੀਂ ਪਿਆਰਿਓ, ਇੰਨਾ ਸਮਾਂ ਵੀ। ਤੇ ਆਪਾਂ ਭਾਈ ਕਿੰਨਾ ਕੁ ਯਾਦ ਕਰਦੇ ਹਾਂ ਪ੍ਰਮਾਤਮਾ ਨੂੰ, ਆਪਦੇ ਮਨ ਦੇ ਵਿੱਚ ਝਾਤੀ ਜ਼ਰੂਰ ਮਾਰ ਕੇ ਵੇਖੀਏ। ਗੁਰੂ ਤਾਂ ਕਹਿੰਦਾ ਭਾਈ ਪ੍ਰਮਾਤਮਾ ਨੂੰ ਸਿਮਰੋ ਸਿਮਰ ਸਿਮਰ ਸੁਖ ਪਾਵੋ, ਕਲ ਕਲੇਸ਼ ਤਨ ਮਾਹਿ ਮਿਟਾਵੋ। ਤੇਰੇ ਕਲ ਕਲੇਸ਼ ਮਿਟ ਜਾਣਗੇ ਮਨਾ, ਝਗੜੇ ਮਿਟ ਜਾਣਗੇ ਜਿਹੜੇ ਤੇਰੇ ਮਨ ਦੇ ਵਿੱਚ ਚੱਲ ਰਹੇ ਐ, ਸਰੀਰ ਤੇ ਚੱਲ ਰਹੇ ਐ। ਕਿਉਂਕਿ ਜਿਹੜੇ ਝਗੜੇ ਆ ਨਾ ਪਿਆਰੋ, ਪਹਿਲਾਂ ਮਨ ਦੇ ਵਿੱਚ ਸ਼ੁਰੂ ਹੁੰਦਾ ਹੈ, ਬਾਅਦ ਦੇ ਵਿੱਚ ਸਰੀਰ ਵਿੱਚ ਪ੍ਰਗਟ ਹੁੰਦਾ ਹੈ। ਇਵੇਂ ਜਿਵੇਂ ਰੋਗ ਦੱਸਦੇ ਐ ਡਾਕਟਰੀ ਲਾਈਨ ਵੀ, ਕਹਿੰਦੇ ਵੀ ਮਨ ਦੇ ਵਿੱਚੋਂ ਰੋਗ ਪਹਿਲਾਂ ਸ਼ੁਰੂ ਹੁੰਦਾ ਹੈ, ਤਨ ਦੇ ਵਿੱਚ ਪ੍ਰਗਟ ਹੁੰਦਾ ਗਾ। ਤੇ ਗੁਰੂ ਜੀ ਕਹਿੰਦੇ ਫਿਰ ਭਾਈ ਪਰਮੇਸ਼ਰ ਤੇ ਭੁੱਲਿਆਂ ਵਿਆਪਣ ਸਭੇ ਰੋਗ, ਬੇਮੁਖ ਹੋਏ RAM ਤੇ ਲੱਗਣ ਜਨਮ ਵਿਜੋਗ। ਇਹ ਪ੍ਰਮਾਤਮਾ ਨੂੰ ਭੁੱਲ ਕੇ ਕਲ ਕਲੇਸ਼, ਲੜਾਈ ਝਗੜੇ, ਦੁੱਖ, ਰੋਗ ਖੜੇ ਹੁੰਦੇ ਆ ਪਿਆਰੇ। ਬਸ ਉਹਨੂੰ ਯਾਦ ਰੱਖੀਏ ਮਨ ਵਿੱਚ, ਕਿਉਂਕਿ ਪ੍ਰਮਾਤਮਾ ਦੀ ਯਾਦ ਹੀ ਸਭ ਤੋਂ ਪਵਿੱਤਰ ਹੈ ਜੀ। ਸਭ ਤੋਂ ਪਵਿੱਤਰ ਰਿਸ਼ਤਾ ਪ੍ਰਮਾਤਮਾ ਦੀ ਯਾਦ ਹੈ ਜੀ। ਬਾਕੀ ਰਿਸ਼ਤੇ ਦੁਨੀਆ ਦੇ ਸਾਰੇ ਝੂਠੇ ਆ ਪਿਆਰਿਓ।
ਮਾਨੁਖ ਕੀ ਟੇਕ ਬਿਰਥੀ ਸਭ ਜਾਣ, ਦੇਵਨ ਕੋ ਏਕੈ ਭਗਵਾਨ। ਇੱਕ ਪ੍ਰਮਾਤਮਾ ਹੀ ਸਭ ਨੂੰ ਦੇਣ ਵਾਲਾ ਗਾ। ਬੰਦਿਆਂ ਦੀ ਟੇਕ, ਬੰਦਿਆਂ ਦੇ ਉੱਤੇ ਜਿਹੜੇ ਭਰੋਸੇ ਹੈ, ਇਹ ਨਾ ਕਰੀ ਮਨਾ ਮੇਰਿਆ। ਕਿਉਂਕਿ ਜਿਹੜੇ ਬੰਦਿਆਂ ਉੱਤੇ ਜਿਹੜੇ ਟੇਕ ਲਾ ਲੈਂਦੇ ਆ ਨਾ, ਬਸ ਬੰਦਿਆਂ ਮਾਨੁਖ ਕੀ ਟੇਕ ਦੇ ਵਿੱਚ ਗੁਰੂ ਜੀ ਕਹਿੰਦੇ ਤੈਨੂੰ ਧੋਖਾ ਦੇ ਸਕਦਾ ਹੈ, ਬੰਦਿਆਂ ਦੇ ਉੱਤੇ ਭਰੋਸਾ। ਪਰ ਨਹੀਂ ਭਾਈ, ਜਿਨ੍ਹਾਂ ਵਿੱਚ ਪ੍ਰਮਾਤਮਾ ਵਸ ਜਾਂਦਾ ਨਾ, ਉਹਨਾਂ ਉੱਤੇ ਤਾਂ ਫਿਰ ਉਹ ਤਾਂ ਰੱਬ ਦਾ ਰੂਪ ਹੀ ਹੋ ਜਾਂਦੇ ਆ। ਉਹ ਵੀ ਫਿਰ ਪ੍ਰਮਾਤਮਾ ਹੀ ਆਪ ਹੀ ਮਦਦ ਕਰਦਾ, ਮਦਦਗਾਰ ਹੁੰਦਾ ਗਾ। ਸੋ ਪਰ ਬੰਦਿਆਂ ਦੇ ਉੱਤੇ ਗੁਰੂ ਜੀ ਕਹਿੰਦੇ, ਕਈ ਹੁਣ ਬੰਦਿਆਂ ਉੱਤੇ ਐਵੇਂ ਆਪਦੇ ਕੋਲੇ ਦੁੱਖ ਰੋਣੇ ਰੋਈ ਜਾਂਦੇ ਰਹਿੰਦੇ ਆ। ਵੇਖਦੇ ਆ ਨਾ ਆਪਾਂ, ਸਾਨੂੰ ਆਏਂ ਹੋ ਗਿਆ ਜੀ, ਸਾਡਾ ਆਹ ਹੋ ਗਿਆ ਜੀ। ਕਹਿੰਦੇ ਗੁਰੂ ਜੀ ਕਹਿੰਦੇ ਬੰਦਿਆਂ ਕੋਲੇ ਰੋਣਾ ਕਾਹਦਾ ਰੋਣਾ ਮਨਾ, ਜਿਹੜੇ ਆਪ ਹੀ ਰੋਂਦੇ ਫਿਰਦੇ ਆ ਉਹਨਾਂ ਕੋਲੇ ਰੋਣ ਦਾ ਕੀ ਫਾਇਦਾ। ਉਹਦੇ ਕੋਲੇ ਦੁੱਖ ਰੋਗ ਆਪਣਾ ਰੋਣਾ ਰੋ ਮਨਾ, ਜਿਹੜਾ ਫਿਰ ਤੈਨੂੰ ਗੁਰੂ ਜੀ ਕਹਿੰਦੇ ਠੀਕ ਵੀ ਕਰੂਗਾ। ਜਿਹਨੂੰ ਦੁੱਖ ਹੀ ਕੋਈ ਨਹੀਂਗਾ, ਜਿਹਦੇ ਜੀਵਨ ਦੇ ਵਿੱਚ ਗੁਰੂ ਜੀ ਕਹਿੰਦੇ ਆਪਦੇ ਦੁੱਖ ਕਲੇਸ਼ ਲੜਾਈ ਝਗੜੇ ਹੈ, ਤੇਰੇ ਜੀਵਨ ਵਿੱਚ ਕਿੱਥੋਂ ਮਿਟ ਜਾਣਗੇ। ਸੋ ਪ੍ਰਮਾਤਮਾ ਦਾ ਨਾਮ ਜਪੀਏ ਭਾਈ, ਪ੍ਰਮਾਤਮਾ ਨੂੰ ਯਾਦ ਰੱਖੀਏ, ਫਿਰ ਇਹ ਜਨਮ ਲੋਕ ਸੁਖੀਏ ਪਰਲੋਕ ਸੁਹੇਲੇ, ਨਾਨਕ ਹਰ ਪ੍ਰਭ ਆਪੇ ਮਿਲੇ ਜੀ। ਪਰ ਕਾ ਬੁਰਾ ਨਾ ਰਾਖੋ ਚੀਤ, ਪਰ ਕਾ ਬੁਰਾ ਨਾ ਰਾਖੋ ਚੀਤ।